ਭਾਜੀ, ਜੇ ਮੈਂ ਤੁਹਾਨੂੰ ਪੁੱਛਾਂ ਦੋਨਾਂ ਨੂੰ, ਕਿੰਨੇ ਤਰੀਕੇ ਦੀਆਂ ਬਲਾਈਂਡਸ ਹੁੰਦੀਆਂ ਨੇ, ਸਾਨੂੰ ਤਾਂ ਇਹ ਪਹਿਲਾਂ ਇਹ ਦੱਸੋ।
ਆਪਣੇ ਕੋਲ ਜ਼ੀਬਰਾ ਬਲਾਈਂਡਸ ਜਿਹੜੀਆਂ ਇਸ ਟਾਈਮ ਮੋਸਟ ਪਪੂਲਰ ਬਲਾਈਂਡਸ ਆ, ਰੋਲਰ ਬਲਾਈਂਡਸ ਆ, ਹਨੀਕੌਮ ਬਲਾਈਂਡਸ ਆ। ਸੋ ਪਰਫੈਕਟ ਫਿਟ ਵੀ ਆਪਾਂ ਸਪਲਾਈ ਕਰਦੇ ਆ।
ਆ ਕੇ ਡਿਜ਼ਾਈਨ ਆਪਣਾ ਸੈੱਟ ਕਰ ਜਾਂਦਾ ਤੇ ਕਿੰਨੇ ਕੁ ਦਿਨਾਂ ਦੇ ਵਿੱਚ ਇੰਸਟਾਲੇਸ਼ਨ ਤੁਸੀਂ ਪ੍ਰੋਮਿਸ ਕਰਦੇ ਹੋ?
ਵਿਦਇਨ 4-5 ਡੇਜ਼ ਅਸੀਂ ਇੰਸਟਾਲ ਕਰ ਦਿੰਦੇ ਆ, doesn't matter how many blinds. So fast service, ਮਤਲਬ ਜੇ ਤੁਸੀਂ ਸ਼ੋਰੂਮ ਤੇ ਆਉਂਦੇ ਆ, ਇਹ ਮੱਚ ਬੈਟਰ ਆ, ਤੁਸੀਂ ਆ ਕੇ ਕੁਆਲਿਟੀ ਫੀਲ ਕਰ ਸਕਦੇ ਆ, ਰਾਈਟ? ਤੇ ਫੋਟੋਜ਼ ਤੇ ਕਈ ਵਾਰੀ ਜਾਂ ਆਨਲਾਈਨ ਆਪਾਂ ਸ਼ਾਪਿੰਗ ਕਰਦੇ ਆ, ਤੁਹਾਨੂੰ ਕੁਆਲਿਟੀ ਦਾ ਨਹੀਂ ਪਤਾ ਲੱਗਦਾ।
ਪਰ ਤੁਸੀਂ ਸਾਨੂੰ ਇੱਕ ਫਰਕ ਦੱਸੋ ਕਿ ਜਿਹੜਾ ਕੋਈ ਇੱਥੇ ਆ ਕੇ, ਸਾਡਾ ਕੈਲਗੇਰੀਅਨ ਇੱਥੇ ਆ ਕੇ ਸ਼ਾਪਿੰਗ ਕਰਦਾ ਹੈ ਜਾਂ ਆਨਲਾਈਨ ਦੇ ਵਿੱਚ ਫਰਕ ਕੀ ਹੈ?
ਆਨਲਾਈਨ ਤੇ ਛਵੀ ਜੀ ਇਦਾਂ ਹੁੰਦਾ ਵੀ ਤੁਹਾਨੂੰ ਫੈਬਰਿਕ ਦਾ ਪਤਾ ਨਹੀਂ ਚੱਲਦਾ ਤੇ ਪਿਕਚਰ ਤਾਂ ਦੇਖ ਲੈਂਦੇ ਆ, ਰਾਈਟ, ਕਿੱਦਾਂ ਦਾ ਹੈਗਾ ਫੈਬਰਿਕ, ਕੀ ਗੱਲਬਾਤ ਹੈ ਨਾ, ਟੱਚ ਕਰਕੇ ਨਹੀਂ ਦੇਖਦਾ। ਤਾਂ ਹੀ ਆਪਾਂ ਸ਼ੋਰੂਮ ਦੇ ਵਿੱਚ ਸਾਰੀ ਡਿਸਪਲੇ ਲਾਈ ਆ, ਤੋਂ ਆ ਕੇ ਤੁਹਾਨੂੰ ਫਿਰ ਮੋਸਟਲੀ ਜਦੋਂ ਤੁਸੀਂ ਫੀਲ ਕਰਦੇ ਆ, ਫਿਰ ਤੁਹਾਨੂੰ ਪਤਾ ਲੱਗਦਾ ਫੈਬਰਿਕ ਕੀ ਆ, ਕਿਸ ਤਰ੍ਹਾਂ ਦੀ ਕੁਆਲਿਟੀ ਆ।
ਵੈਸੇ ਤਾਂ ਕਹਿੰਦੇ ਨੇ ਲਾਈਟਸ ਕੈਮਰਾ ਐਕਸ਼ਨ, ਅੱਜ ਅਸੀਂ ਕਹਿਣਾ ਹੈ ਬਲਾਈਂਡਸ ਕੈਮਰਾ ਐਕਸ਼ਨ। ਬਿਲਕੁਲ ਤੁਸੀਂ ਸਹੀ ਸੁਣਿਆ ਜੀ। ਜਦੋਂ ਵੀ ਅਸੀਂ ਨਵਾਂ ਘਰ ਲੈਂਦੇ ਹਾਂ ਨਾ, ਤੇ ਸਭ ਤੋਂ ਪਹਿਲੀ ਜਿਹੜੀ ਨੈਸੈਸਿਟੀ ਹੁੰਦੀ ਹੈ, ਲੋੜ ਹੁੰਦੀ ਹੈ, ਉਹ ਹੁੰਦੀ ਹੈ ਕਿ ਬਲਾਈਂਡ ਲਵਾ ਲਈਏ। ਔਰ ਸਾਨੂੰ ਸਮਝ ਨਹੀਂ ਆਉਂਦੀ ਕਿ ਬਲਾਈਂਡ ਲਵਾਉਣ ਕਿੱਥੇ ਜਾਈਏ। ਜ਼ਿਆਦਾਤਰ ਅਸੀਂ ਡਿਸਕਾਊਂਟ ਸੋਚਦੇ ਹਾਂ, ਫਿਰ ਅਸੀਂ ਸੋਚਦੇ ਹਾਂ ਚੰਗੀ ਵੈਰਾਈਟੀ ਹੋਵੇ, ਇੰਸਟਾਲੇਸ਼ਨ ਟਾਈਮ ਸਿਰ ਹੋ ਜਾਵੇ। ਇਹ ਸਾਰੀਆਂ ਚੀਜ਼ਾਂ ਜਦੋਂ ਤੁਹਾਨੂੰ ਇੱਕ ਸ਼ਾਪ ਦੇ ਅੰਡਰ ਜਾਂ ਵਨ ਰੂਫ ਅੰਡਰ ਮਿਲ ਜੇ ਨਾ, ਤਾਂ ਸਾਡੀ ਜਿਹੜੀ ਸਾਰੀ ਜਿਹੜੀਆਂ ਪ੍ਰੋਬਲਮਸ ਨੇ ਉਹ ਸੋਲਵ ਹੋ ਜਾਂਦੀਆਂ। ਸਭ ਤੋਂ ਪਹਿਲਾਂ ਅੱਜ ਪ੍ਰੋਗਰਾਮ ਦੇ ਵਿੱਚ welcome ਕਰਦੇ ਹਾਂ ਜੀ ਐਲਪਾਈਨ ਬਲਾਈਂਡਸ ਤੋਂ ਸੰਧੂ ਸਾਹਿਬ ਦਾ ਔਰ ਸੰਘੇੜਾ ਸਾਹਿਬ ਦਾ, ਔਰ ਉਸ ਤੋਂ ਪਹਿਲਾਂ ਆਪਣਾ welcome ਕਰਾ ਲੈਂਦੇ ਹਾਂ ਐਲਪਾਈਨਸ ਬਲਾਈਂਡ ਦੇ state of the art office ਦੇ ਵਿੱਚ। ਭਾਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਾਨੂੰ ਸੱਦਿਆ ਜੀ ਅੱਜ।
Thank you ਜੀ ਸ਼ਵੀ ਜੀ, BTV ਤੋਂ ਆਏ ਤੁਸੀਂ, ਬਹੁਤ ਮਿਹਰਬਾਨੀ ਤੁਹਾਡੀ। So nice of you, thank you.
Thank you ਭਾਜੀ, thank you so much ਭਾਈ, ਤੁਸੀਂ ਸੱਦਿਆ ਜੀ।
Thank you Shavi ਜੀ, ਤੁਹਾਡਾ ਆਉਣ ਦਾ ਬਹੁਤ ਬਹੁਤ welcome ਜੀ।
ਭਾਜੀ, ਵੈਸੇ ਨਾ ਜਦੋਂ ਅਸੀਂ ਅਲਪਾਈਨ ਬਲਾਈਂਡਸ ਦਾ ਨਾਮ ਸੁਣਦੇ ਹਾਂ ਨਾ, ਇੱਕ ਬ੍ਰਾਂਡ ਆਲਰੇਡੀ ਇੱਕ ਹੈਗਾ ਜੀ, ਹੈ ਨਾ। ਲੋਕਾਂ ਦਾ ਜਿਹੜਾ ਵਿਸ਼ਵਾਸ ਹੈ ਉਹ ਪਿਛਲੇ ਕਈ ਸਾਲਾਂ ਤੋਂ ਲੋਕਾਂ ਦੇ ਘਰ ਘਰ ਪਹੁੰਚਿਆ, ਕਿਉਂਕਿ ਜਾ ਕੇ ਤੁਸੀਂ ਇੱਕ ਤਾਂ ਟਾਈਮ ਸਿਰ ਇੰਸਟਾਲੇਸ਼ਨ ਕਰ ਦਿੰਦੇ ਹੋ, ਵੈਰਾਈਟੀ ਤੁਹਾਡੀ ਬੜੀ ਕਮਾਲ ਦੀ ਹੈ। ਸੋ ਸਭ ਤੋਂ ਪਹਿਲਾਂ ਤਾਂ ਵਧਾਈਆਂ, ਤੁਹਾਡਾ ਨਵਾਂ ਜਿਹੜਾ ਸਟੋਰ ਇਹ ਖੁੱਲ੍ਹਿਆ, ਇਹਨੂੰ ਵੀ ਹੋ ਗਏ ਮੈਨੂੰ ਲੱਗਦਾ 3-4 ਮਹੀਨੇ।
ਹਾਂਜੀ, thank you, ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਤੁਸੀਂ ਆਏ। ਤੇ ਇੱਥੇ ਤੁਹਾਨੂੰ ਹਰ ਚੀਜ਼ ਬੜੀ ਕੰਪੀਟੀਟਿਵ ਪ੍ਰਾਈਸ 'ਤੇ ਮਿਲੂਗੀ, in time installation, good quality ਤੇ ਵਧੀਆ ਤੁਹਾਨੂੰ ਸਰਵਿਸ ਦੇਣ ਦੀ ਕੋਸ਼ਿਸ਼ ਕਰਾਂਗੇ ਆਪਾਂ।
ਜੀ। ਅੱਛਾ ਭਾਜੀ, ਇਹ ਦੱਸੋ ਸੰਧੂ ਸਾਹਿਬ, ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਐਲਪਾਈਨ ਬਲਾਈਂਡਸ ਨੂੰ ਸਟਾਰਟ ਕੀਤੇ?
ਅਲਪਾਈਨ ਬਲਾਈਂਡਸ ਨੂੰ ਮੋਸਟ ਲਾਈਕਲੀ ਅਰਾਊਂਡ 4 ਸਾਲ ਹੋ ਗਏ। ਤੇ ਪਹਿਲਾਂ ਆਪਾਂ ਦੂਜੀ ਲੋਕੇਸ਼ਨ ਸੀ ਤੇ ਇਸ ਲੋਕੇਸ਼ਨ ਤੇ ਆਲਮੋਸਟ 5-6 ਮਹੀਨੇ ਹੋ ਗਏ ਨਵੀਂ ਲੋਕੇਸ਼ਨ ਤੇ। ਸੋ ਤੁਸੀਂ ਦੇਖ ਸਕਦੇ ਹੋ, ਆਪਣਾ ਸ਼ੋਰੂਮ ਬਹੁਤ ਵਧੀਆ ਬਣਾਇਆ ਹੈ। ਸੋ ਸਾਰਾ ਕੁਛ ਹੀ ਆਪਣੇ ਕੋਲ ਇੱਥੇ ਹੈਗਾ।
ਜੀ। ਭਾਜੀ, ਜਦੋਂ Blinds ਦਾ ਕੰਮ ਸ਼ੁਰੂ ਕੀਤਾ ਸੀ ਤੁਸੀਂ, ਸਭ ਤੋਂ ਪਹਿਲਾਂ ਦੱਸੋ ਕਿੰਨੇ ਸਾਲ ਹੋ ਗਏ ਤੁਹਾਨੂੰ Blinds ਦਾ ਕੰਮ ਕਰਦੇ?
ਆਪਾਂ 2015 ਤੋਂ ਕੈਲਗਰੀ 'ਚ Blinds ਬਿਜ਼ਨਸ ਵਿੱਚ ਹੈਗੇ ਆ। ਪਹਿਲਾਂ ਆਪਣੀ ਕੰਪਨੀ ਦਾ ਨਾਂ ਗ੍ਰੇਟ Blinds ਕੈਲਗਰੀ ਸੀਗਾ। ਸੋ ਪਹਿਲਾਂ ਆਪਾਂ ਉਹਦੇ ਅੰਡਰ ਕੰਮ ਕਰਦੇ ਸੀ 2015 ਤੋਂ, ਤੇ ਫਿਰ ਅਸੀਂ ਆਪਣੀ ਮੈਨੂਫੈਕਚਰਿੰਗ ਸ਼ੁਰੂ ਕੀਤੀ 2021 ਤੋਂ। ਤੇ ਉਸ ਤੋਂ ਬਾਅਦ 'ਚ ਫਿਰ ਆਪਾਂ ਪਹਿਲਾਂ 19 ਸਟਰੀਟ ਤੇ ਮੈਨੂਫੈਕਚਰਿੰਗ ਕਰਦੇ ਸੀ, ਹੁਣ ਆਪਾਂ ਇੱਥੇ ਨਵੀਂ ਲੋਕੇਸ਼ਨ ਤੇ ਮੈਨੂਫੈਕਚਰਿੰਗ ਕਰ ਰਹੇ ਹਾਂ।
ਦੇਖੋ ਜੀ, ਬਹੁਤ ਸਾਲ ਹੋ ਗਏ ਇਹਨਾਂ ਨੂੰ ਕੰਮ ਕਰਦਿਆਂ ਨੂੰ ਔਰ ਤੁਹਾਨੂੰ ਸੇਵਾਵਾਂ ਦਿੰਦੇ ਨੂੰ। 19 ਸਟਰੀਟ ਵਾਲਾ ਵੀ ਜਿਹੜਾ ਆਫਿਸ ਸੀ ਜਿਹੜਾ ਇਹਨਾਂ ਦਾ, ਬਹੁਤ ਵਧੀਆ ਸੀਗਾ ਜੀ, ਔਰ ਹੁਣ ਜਿਹੜਾ ਇੱਥੇ ਇਹਨਾਂ ਨੇ ਖੋਲ੍ਹਿਆ, ਇਹ ਸਟੇਟ ਆਫ the art, ਬਹੁਤ ਸੋਹਣਾ ਜੀ। ਇੱਥੇ ਆ ਕੇ ਤੁਸੀਂ ਸਿਲੈਕਸ਼ਨ ਕਰ ਸਕਦੇ ਹੋ। ਭਾਜੀ, ਜੇ ਮੈਂ ਤੁਹਾਨੂੰ ਪੁੱਛਾਂ ਦੋਨਾਂ ਨੂੰ, ਕਿੰਨੇ ਤਰੀਕੇ ਦੀਆਂ Blinds ਹੁੰਦੀਆਂ ਨੇ, ਸਾਨੂੰ ਤਾਂ ਇਹ ਪਹਿਲਾਂ ਇਹ ਦੱਸੋ।
ਆਪਣੇ ਕੋਲ ਜ਼ੀਬਰਾ Blinds ਜਿਹੜੀਆਂ ਇਸ ਟਾਈਮ ਮੋਸਟ ਪਪੂਲਰ Blinds ਆ, ਰੋਲਰ Blinds ਆ, ਹਨੀਕੌਮ Blinds ਆ। ਸੋ ਪਰਫੈਕਟ ਫਿਟ ਵੀ ਆਪਾਂ ਸਪਲਾਈ ਕਰਦੇ ਆ। ਸੋ ਫਾਰਵਰਡ ਦੇ ਬਲਾਈਂਡ ਵੀ ਸਟਿਲ ਆਪਣੇ ਕੋਲ ਅਵੇਲੇਬਲ ਹੈਗੇ ਆ। ਸੋ ਆਲਮੋਸਟ ਸਾਰੇ ਤਰ੍ਹਾਂ ਦੇ Blinds ਆਪਾਂ ਦਿੰਦੇ ਆ।
ਅੱਜ ਕੱਲ੍ਹ ਨਾ ਬੱਚਿਆਂ ਦੇ ਕਮਰਿਆਂ ਨੂੰ ਸਜਾਉਣ ਲਈ ਉਹ ਵੀ Blinds ਭਾਜੀ ਥੋੜ੍ਹੇ ਜਿਹੇ ਡਿਫਰੈਂਟ ਤਰੀਕੇ ਦੇ ਹੁੰਦੇ ਨੇ, ਉਹ ਵੀ ਹੈਗੇ ਨੇ ਤੁਹਾਡੇ ਕੋਲ?
ਹਾਂਜੀ, ਆਪਣੇ ਕੋਲ ਸਾਰੇ ਉਹ ਕੈਟਾਗਰੀ ਦੇ ਵਿੱਚ ਹੈਗੇ ਆ ਬਲਾਈਂਡ। ਸੋ ਬਲੈਕ ਆਊਟ ਦੇ ਵਿੱਚ ਵੀ ਹੈਗੇ ਆ, ਤੇ ਇੱਥੇ ਆ ਕੇ ਦੇਖ ਸਕਦੇ ਆਪਣੇ ਸ਼ੋਰੂਮ ਦੇ ਵਿੱਚ ਆਪਾਂ ਡਿਸਪਲੇ ਲਾਇਆ ਉਹਨਾਂ ਦਾ।
ਅੱਛਾ ਜੀ। ਸੋ BTV ਦੇ ਵਿਊਅਰਸ ਲਈ ਕੋਈ ਡਿਸਕਾਊਂਟ, ਕੋਈ ਇੱਦਾਂ ਦੀ ਕੋਈ ਗੱਲਬਾਤ ਹੈ?
ਬਿਲਕੁਲ ਜੀ, ਆਪਣੀ 30% ਸਪੈਸ਼ਲ ਡਿਸਕਾਊਂਟ ਚੱਲ ਰਿਹਾ। ਬਟ ਜੇ ਕੋਈ ਆ ਕੇ BTV ਦਾ ਰੈਫਰੈਂਸ ਦਿੰਦਾ, ਆਪਾਂ ਉਹਨੂੰ ਹੋਰ ਸਪੈਸ਼ਲ ਡਿਸਕਾਊਂਟ ਦੇਵਾਂਗੇ।
ਹੋਰ ਸਪੈਸ਼ਲ?
ਬਿਲਕੁਲ।
30% ਤੋਂ ਵੀ?
ਹਾਂਜੀ।
ਓ ਵਾਹ ਜੀ ਵਾਹ। ਅੱਛਾ ਭਾਜੀ, ਇੱਕ ਗੱਲ ਦੱਸਿਓ ਕਿ ਜੇ ਅੱਜ ਕੋਈ ਬੁੱਕ ਕਰਦਾ ਹੈ ਨਾ Blinds ਨੂੰ ਤੇ ਆ ਕੇ ਡਿਜ਼ਾਈਨ ਆਪਣਾ ਸੈੱਟ ਕਰ ਜਾਂਦਾ, ਤੇ ਕਿੰਨੇ ਕੁ ਦਿਨਾਂ ਦੇ ਵਿੱਚ ਇੰਸਟਾਲੇਸ਼ਨ ਤੁਸੀਂ ਪ੍ਰੋਮਿਸ ਕਰਦੇ ਹੋ?
ਵਿਦਇਨ 4-5 ਡੇਜ਼ ਅਸੀਂ ਇੰਸਟਾਲ ਕਰ ਦਿੰਦੇ ਹਾਂ, doesn't matter how many blinds. So fast service ਤੇ ਵਧੀਆ ਕੁਆਲਿਟੀ। ਹਾਂਜੀ।
ਵਧੀਆ ਜੀ, ਵਧੀਆ। ਮੈਨੂੰ ਲੱਗਦਾ ਹੈ ਕਿ ਇੱਥੇ ਆ ਕੇ ਤੁਹਾਨੂੰ ਇੱਕ ਵਾਰ ਦੇਖਣਾ ਪੈਣਾ ਜੀ, ਕਿਉਂਕਿ ਅੱਜ ਕੱਲ੍ਹ ਜਿਹੜੀ ਵਰਾਇਟੀ ਹੈ ਬਹੁਤ ਬੇਸ਼ੁਮਾਰ ਹੈ। ਜਿਵੇਂ ਭਾਜੀ ਹੋਰਾਂ ਨੇ ਕਿਹਾ ਕਿ ਜਦੋਂ ਤੁਸੀਂ ਇੱਥੇ ਐਂਟਰ ਕਰਦੇ ਹੋ, ਸਾਰੇ ਤਰੀਕੇ ਦੇ, ਹਰ ਤਰੀਕੇ ਦੇ ਜਿਹੜੇ Blinds ਨੇ ਤੁਹਾਡੇ ਸਾਹਮਣੇ ਜਿਹੜੇ ਪੇਸ਼ ਹੋ ਜਾਂਦੇ ਨੇ। ਉਹਦੇ ਵਿੱਚ ਭਾਵੇਂ ਰਿਮੋਟ ਵਾਲੇ ਹੋਣ, ਉਹ ਜਿਹੜੇ ਦੂਜੇ ਹੁੰਦੇ ਨੇ ਘੁਮਾਉਣ ਵਾਲੇ ਹੋਣ, ਜਾਂ ਬਿਲਕੁਲ ਓਲਡ ਫੈਸ਼ਨ ਜਿਹੜੇ ਹੁੰਦੇ ਨੇ, ਇੱਕ ਬੇਸਿਕ ਉੱਥੋਂ ਸ਼ੁਰੂ ਹੋ ਜਾਂਦੇ ਨੇ। ਸੋ ਭਾਜੀ, ਕੀ ਕਹਿਣਾ ਚਾਹੋਗੇ ਸਾਰਿਆਂ ਨੂੰ ਜਿਹੜੇ ਤੁਹਾਨੂੰ ਦੇਖ ਰਹੇ ਨੇ ਕਿ ਇੱਥੇ ਆ ਕੇ ਜਿਹੜਾ ਹੈ ਉਹ ਜ਼ਿਆਦਾ ਈਜ਼ੀ ਰਹਿੰਦਾ ਜਾਂ ਤੁਸੀਂ ਹੋਰ ਵੀ ਸਿਲੈਕਸ਼ਨ ਜਿਹੜਾ ਔਨਲਾਈਨ ਜਾਂ ਘਰੇ ਜਾ ਕੇ ਵੀ ਕਰ ਦਿੰਦੇ ਹੋ?
ਹਮੇਸ਼ਾ ਹੀ ਮਤਲਬ ਜੇ ਤੁਸੀਂ ਸ਼ੋਰੂਮ ਤੇ ਆਉਂਦੇ ਆ, ਇਹ ਮੱਚ ਬੈਟਰ ਆ, ਤੁਸੀਂ ਆ ਕੇ ਕੁਆਲਿਟੀ ਫੀਲ ਕਰ ਸਕਦੇ ਆ, ਰਾਈਟ? ਤੇ ਫੋਟੋਜ਼ ਤੇ ਕਈ ਵਾਰੀ ਜਾਂ ਔਨਲਾਈਨ ਆਪਾਂ ਸ਼ਾਪਿੰਗ ਕਰਦੇ ਆ, ਤੁਹਾਨੂੰ ਕੁਆਲਿਟੀ ਦਾ ਨਹੀਂ ਪਤਾ ਲੱਗਦਾ। ਸੋ ਇਨ ਪਰਸਨ ਆ ਕੇ ਕੁਆਲਿਟੀ ਫੀਲ ਕਰੋ ਤੇ ਆਓ ਪਲੀਜ਼।
ਭਾਜੀ, ਤੁਹਾਨੂੰ ਪੁੱਛਣਾ ਚਾਹਾਂਗਾ ਮੈਂ, ਔਨਲਾਈਨ ਸ਼ਾਪਿੰਗ ਅੱਜ ਕੱਲ੍ਹ ਨਾ ਬਹੁਤ ਜ਼ਿਆਦਾ ਲੋਕੀ ਕਰਨ ਲੱਗ ਗਏ ਨੇ ਕਿ ਔਨਲਾਈਨ ਦੇਖ ਕੇ ਆਪਾਂ ਕਰ ਲੈਂਦੇ ਹਾਂ, ਔਰ ਜ਼ਿਆਦਾਤਰ ਨਾ ਸਾਨੂੰ ਲੱਗਦਾ ਕਿ ਕਿਸੇ ਹੋਰ ਵੈਬਸਾਈਟ ਤੋਂ ਮੰਗਵਾ ਲਾਂਗੇ, ਕਿਸੇ ਹੋਰ ਕੰਟਰੀ ਤੋਂ ਹੀ ਮੰਗਵਾ ਲੈਂਦੇ ਹਾਂ, ਤੇ ਸਸਤੇ ਜ਼ਰੂਰ ਪੈਂਦੇ ਨੇ। ਪਰ ਤੁਸੀਂ ਸਾਨੂੰ ਇੱਕ ਫਰਕ ਦੱਸੋ ਕਿ ਜਿਹੜਾ ਕੋਈ ਇੱਥੇ ਆ ਕੇ, ਸਾਡਾ ਕੈਲਗੇਰੀਅਨ ਇੱਥੇ ਆ ਕੇ ਸ਼ਾਪਿੰਗ ਕਰਦਾ ਹੈ ਜਾਂ ਔਨਲਾਈਨ ਦੇ ਵਿੱਚ ਫਰਕ ਕੀ ਆ?
ਆਨਲਾਈਨ ਤੇ ਛਵੀ ਜੀ ਇਦਾਂ ਹੁੰਦਾ ਵੀ ਤੁਹਾਨੂੰ ਫੈਬਰਿਕ ਦਾ ਪਤਾ ਨਹੀਂ ਚੱਲਦਾ, ਤੇ ਪਿਕਚਰ ਤਾਂ ਦੇਖ ਲੈਂਦੇ ਆ, ਰਾਈਟ, ਕਿੱਦਾਂ ਦਾ ਹੈਗਾ ਫੈਬਰਿਕ, ਕੀ ਗੱਲਬਾਤ ਹੈ ਨਾ, ਟੱਚ ਕਰਕੇ ਨਹੀਂ ਦੇਖਦਾ। ਤਾਂ ਹੀ ਆਪਾਂ ਸ਼ੋਰੂਮ ਦੇ ਵਿੱਚ ਸਾਰੀ ਡਿਸਪਲੇ ਲਾਈ ਆ, ਤੋਂ ਆ ਕੇ ਤੁਹਾਨੂੰ ਫਿਰ ਮੋਸਟਲੀ ਜਦੋਂ ਤੁਸੀਂ ਫੀਲ ਕਰਦੇ ਆ, ਫਿਰ ਤੁਹਾਨੂੰ ਪਤਾ ਲੱਗਦਾ ਫੈਬਰਿਕ ਕੀ ਆ, ਕਿਸ ਤਰ੍ਹਾਂ ਦੀ ਕੁਆਲਿਟੀ ਆ। ਹਾਂਜੀ।
ਨਹੀਂ, ਬਿਲਕੁਲ ਜੀ। ਸੋ ਫੀਲ ਕਰਕੇ ਤੁਸੀਂ ਦੇਖੋ ਔਰ ਆ ਕੇ ਤੁਸੀਂ ਆਪਣੀ ਕੁਆਲਿਟੀ ਦੇਖੋ, ਔਰ ਜਿਹੜੇ ਪ੍ਰਾਈਜ਼ਸ ਨੇ, ਆਲਰੇਡੀ 30% ਜਿਹੜਾ ਹੈ ਆਫ ਦੇ ਦਿੱਤਾ, ਔਰ ਉੱਪਰੋਂ ਹੋਰ ਤੁਸੀਂ ਜੇ ਡਿਸਕਾਊਂਟ ਲੈਣਾ ਤੇ BTV ਦਾ ਤੁਸੀਂ ਹਵਾਲਾ ਦਿਓ ਤੇ ਤੁਹਾਨੂੰ ਡਿਸਕਾਊਂਟ ਜਿਹੜਾ ਘਰੇ ਬੈਠੇ ਮਿਲ ਜਾਣਾ। ਸਕਰੀਨ ਤੇ ਜਿਹੜੇ ਫਲੈਸ਼ ਹੋ ਰਹੇ ਨੇ ਫੋਨ ਨੰਬਰਸ, ਉੱਥੇ ਤੁਸੀਂ ਕਾਲ ਕਰਕੇ ਆਪਣੀ ਅਪਾਇੰਟਮੈਂਟ ਬੁੱਕ ਕਰਾਓ ਜਾਂ ਵਾਕ ਇਨ ਵੀ ਇੱਥੇ ਤੁਸੀਂ ਕਰ ਸਕਦੇ ਹੋ। ਇਹਨਾਂ ਦਾ ਜਿਹੜਾ ਸਟਾਫ ਹੈ ਉਹ ਇੱਥੇ ਹੁੰਦਾ ਜੀ ਕੋਈ ਨਾ ਕੋਈ। ਜਿਹੜੇ ਆਵਰਸ ਵੀ ਨੇ, ਆਵਰਸ ਆਫ ਆਪਰੇਸ਼ਨ, ਉਹ ਵੀ ਤੁਹਾਡੀ ਸਕਰੀਨ ਤੇ ਫਲੈਸ਼ ਹੋ ਰਹੇ ਨੇ। ਸੋ ਕਦੇ ਵੀ ਤੁਸੀਂ ਇੱਥੇ ਆ ਕੇ ਕਾਲ ਕਰਕੇ ਜੇ ਆਉਂਗੇ ਤਾਂ ਅਪਾਇੰਟਮੈਂਟ ਹੋ ਜਾਏਗੀ, ਨਹੀਂ ਤਾਂ ਤੁਸੀਂ ਇੱਥੇ ਵਾਕ ਇਨ ਵੀ ਕਰ ਸਕਦੇ ਹੋ। ਮੈਂ ਵਾਕ ਇਨ ਵੈਸੇ ਆਪਣੇ ਵੱਲੋਂ ਕਹਿ ਤਾ, ਠੀਕ ਹੈ ਭਾਜੀ?
ਓਕੇ, ਗੁੱਡ ਜੀ, ਕੋਈ ਚੱਕਰ ਨਹੀਂ। ਹਾਂਜੀ।
ਕਿਉਂਕਿ ਆਫਿਸ ਦੇ ਵਿੱਚ ਮੈਂ ਕਿਹਾ ਕਦੇ ਵੀ ਬੰਦਾ ਆ ਕੇ ਆਪਣੀ ਸਿਲੈਕਸ਼ਨ ਕਰ ਸਕਦਾ ਹੈ।
ਬਿਲਕੁਲ ਜੀ, ਅਸੀਂ ਅਵੇਲੇਬਲ ਹਾਂ 10 ਵਜੇ ਸਵੇਰੇ ਤੋਂ ਲੈ ਕੇ ਸ਼ਾਮ 6 ਵਜੇ ਤੱਕ।
ਜੀ ਬਿਲਕੁਲ। ਸੰਧੂ ਸਾਹਿਬ, ਕੀ ਮੈਸੇਜ ਦੇਣਾ ਚਾਹੋਗੇ ਜਿੰਨੇ ਵੀ ਤੁਹਾਨੂੰ ਸਪੈਸ਼ਲੀ ਕੈਲਗਰੀ ਟਰਾਈ ਸਿਟੀ ਦੇ ਵਿੱਚ ਲੋਕ ਦੇਖ ਰਹੇ ਨੇ, ਕੈਲਗਰੀ, ਏਡਰੀ, ਚੈਸਟਰਮੇਅਰ, ਈਵਨ ਐਡਮਿੰਟਨ ਤੱਕ ਜਿਹੜੇ ਲੋਕ ਤੁਹਾਨੂੰ ਵੇਖ ਰਹੇ ਨੇ?
ਹਾਂਜੀ, ਅਸੀਂ ਬੈਸਟ ਟਰਾਈ ਕਰਦੇ ਹਾਂ ਬੈਸਟ ਸਰਵਿਸ ਦੇਣ ਦੀ। ਹਾਂਜੀ, ਆਪਾਂ ਐਡਮਿੰਟਨ ਤਾਈਂ ਵੀ ਸਰਵਿਸ ਦਿੰਦੇ ਹਾਂ। ਸੋ ਆਪਾਂ ਇਹੀ ਫੀਲ ਕਰਦੇ ਹਾਂ ਭਈ ਜੇ ਆਪਣੀ ਬਹੁਤ ਹੈਲਪ ਕੀਤੀ ਆਪਣੇ ਕਸਟਮਰ, ਬਹੁਤ ਫੈਮਿਲੀ ਟਾਈਪ ਬਿਜ਼ਨਸ ਆਪਣਾ। ਸੋ ਆਪਾਂ ਜੋ ਵੀ ਇੱਥੇ ਆਉਂਦਾ ਤੇ ਆਪਾਂ ਉਹਨਾਂ ਨੂੰ ਨਿਰਾਸ਼ ਨਹੀਂ ਹੋਣ ਦਿੰਦੇ, ਤੋ ਸਾਰਿਆਂ ਨੂੰ welcome ਕਰਦੇ ਹਾਂ। ਤੋ ਇਸ ਦੇ ਨਾਲ।
ਬਿਲਕੁਲ ਜੀ, ਨਹੀਂ, ਬਹੁਤ ਵਧੀਆ। ਸੰਘੇੜਾ ਸਾਹਿਬ, ਤੁਸੀਂ ਕੀ ਕਹੋਗੇ?
ਇੱਕ ਹੋਰ ਮੈਂ ਗੱਲ ਐਡ ਕਰਨੀ ਚਾਹੁੰਦਾ, ਜੇ ਸਾਡੇ ਪ੍ਰੋਡਕਟ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਆ, ਆਫਟਰ ਸੇਲਸ ਕੋਈ ਵੀ ਸਰਵਿਸ ਦੀ ਲੋੜ ਆ, we are here to help you. Yes.
ਬਿਲਕੁਲ ਜੀ, ਵਧੀਆ। ਮੈਨੂੰ ਲੱਗਦਾ ਹੈ ਕਿ ਇਹ ਇੱਕ ਬਹੁਤ ਵੱਡੀ ਇੱਕ ਗਾਰੰਟੀ ਹੈ ਜੀ, ਔਰ ਜਿਵੇਂ ਅਸੀਂ ਬਾਰ-ਬਾਰ ਇੱਕ ਨਾਅਰਾ ਜ਼ਰੂਰ ਲਾਉਂਦੇ ਹਾਂ ਕਿ ਬੀ ਲੋਕਲ, ਬਾਏ ਲੋਕਲ, ਸੋ ਸਾਡੀ ਡਿਊਟੀ ਹੈ ਕਿ ਲੋਕਲ ਜਿਹੜੇ ਸਾਡੇ ਇੱਥੇ ਇੰਨੀ ਮਿਹਨਤ ਦੇ ਨਾਲ ਇਹਨਾਂ ਨੇ ਇੰਨਾ ਵੱਡਾ ਜਿਹੜਾ ਬਿਜ਼ਨਸ ਇੱਥੇ ਖੋਲ੍ਹਿਆ ਔਰ ਤੁਹਾਡੀ ਸੇਵਾ ਕਰਨ ਲਈ, ਯਾਨੀ ਕਿ ਤੁਹਾਡੇ ਘਰ ਤੱਕ ਪਹੁੰਚਾਉਣ ਲਈ, ਇੰਸਟਾਲੇਸ਼ਨ ਲਈ, ਵਰਾਇਟੀ ਲਈ ਇਹਨਾਂ ਨੇ ਬਹੁਤ ਕੁਝ ਇੱਥੇ ਇਨਵੈਸਟਮੈਂਟ ਵੀ ਕੀਤੀ ਹੈ। ਸੋ ਤੁਸੀਂ ਇੱਥੇ ਜ਼ਰੂਰ ਆਓ ਜੀ ਔਰ ਇੱਥੇ ਆ ਕੇ ਤੁਸੀਂ ਐਕਸਪੀਰੀਅੰਸ ਕਰ ਸਕਦੇ ਹੋ ਇਹਨਾਂ ਦੀ ਕਸਟਮਰ ਸਰਵਿਸ, ਇਹਨਾਂ ਦੀ ਇੰਸਟਾਲੇਸ਼ਨ ਦੀ ਜਿਹੜੀ ਸਪੀਡ ਹੈ, ਪਲੱਸ ਤੁਹਾਡੇ ਹਿਸਾਬ ਦੇ ਨਾਲ ਇਹ ਹਰ ਚੀਜ਼ ਜਿਹੜੀ ਹੈ ਉਹ ਬਣਾ ਦਿੰਦੇ ਨੇ। ਭਾਵੇਂ ਕਿਸੇ ਵੀ ਤਰੀਕੇ ਦੇ ਤੁਹਾਨੂੰ Blinds ਚਾਹੀਦੇ ਹੋਣ, ਸਾਡਾ ਹਵਾਲਾ ਤਾਂ ਜ਼ਰੂਰ ਲਿਓ। ਡਿਸਕਾਊਂਟ ਬਾਅਦ ਦੀਆਂ ਗੱਲਾਂ ਹੁੰਦੀਆਂ ਨੇ ਜੀ, ਸਭ ਤੋਂ ਪਹਿਲੀ ਗੱਲ ਹੁੰਦੀ ਹੈ ਕੁਆਲਿਟੀ। ਸੋ ਕੁਆਲਿਟੀ ਜੇ ਲੈਣੀ ਹੈ, ਸਾਡੀ ਇਹ ਗਾਰੰਟੀ ਜ਼ਰੂਰ ਹੈ ਕਿ ਤੁਹਾਨੂੰ ਕੁਆਲਿਟੀ ਜਿਹੜੀ ਹੈ ਉਹ ਬੈਸਟ ਮਿਲ ਜਾਏਗੀ, ਔਰ ਉਸ ਤੋਂ ਬਾਅਦ ਤੁਸੀਂ ਇੱਥੇ ਆ ਕੇ ਕੋਈ ਵੀ ਆਪਣੇ ਤਰੀਕੇ ਦਾ Blinds ਜੇ ਬਣਵਾ ਵੀ ਸਕਦੇ ਹੋ। ਕੁਝ ਹੋਰ ਕਹਿਣਾ ਚਾਹੋਗੇ ਭਾਜੀ?
ਹਾਂਜੀ, ਤੁਸੀਂ ਹੋਮ ਆਟੋਮੇਸ਼ਨ ਕਰ ਸਕਦੇ ਆ। ਗੂਗਲ ਅਲੈਕਸਾ ਨਾਲ Blinds ਨੂੰ ਹਾਂਜੀ, ਕੰਟਰੋਲ ਕਰ ਸਕਦੇ ਹਾਂ। ਹਾਂਜੀ ਹਾਂ। ਸੋ ਈਵਨ ਸਾਡੇ ਵਾਂਡ ਮੋਟਰਸ ਬੜੀਆਂ ਬਹੁਤ ਹੀ ਵਧੀਆ ਕੁਆਲਿਟੀ ਦੀਆਂ ਆਪਾਂ ਰੱਖਦੇ ਹਾਂ। So just press the button and blind will go all the way up, or you can control your blind with the switches.
ਵਾਹ ਜੀ ਵਾਹ। ਤੁਸੀਂ ਕੁਝ ਕਹੋਗੇ ਭਾਜੀ, ਇਹ ਸਮਾਰਟ ਹੋਮ ਇਹ ਕਿਵੇਂ ਹੁੰਦਾ ਜੀ ਇਹ ਪੋਸੀਬਲ ਅਲੈਕਸਾ ਦੇ ਨਾਲ ਕਰਕੇ?
ਨਾਲ ਤੁਸੀਂ ਆਪਣੇ ਸੈੱਲ ਫੋਨ ਤੇ ਵੀ ਅਟੈਚ ਕਰ ਸਕਦੇ ਆ ਜੀ। ਜੇ ਤੁਸੀਂ ਇੰਡੀਆ ਬੈਠੇ ਆ ਜਾਂ ਇੱਥੇ ਬੈਠੇ ਹੋ, ਆਪਣੇ ਬਲਾਈਂਡ ਨੂੰ ਆਪਰੇਟ ਕਰ ਸਕਦੇ ਆ।
ਕੀ ਬਾਤ ਹੈ।
ਤੇ ਹਾਂਜੀ, ਉਹ ਤੁਹਾਨੂੰ ਬੜੀ ਵਧੀਆ ਸਰਵਿਸ ਆ। ਤੇ ਸਰਵਿਸ ਦੇ ਤੌਰ ਤੇ ਮੈਂ ਇੱਕ ਹੋਰ ਵੀ ਐਡ ਕਰਨਾ ਚਾਹੁੰਦਾ ਵੀ ਇਦਾਂ ਨਹੀਂ ਹੁੰਦਾ ਵੀ ਅਸੀਂ ਬਲਾਈਂਡ ਲਾਤੇ, ਮੁੜ ਕੇ ਸਰਵਿਸ ਨਹੀਂ ਦਿੰਦੇ, ਰਾਈਟ? ਜੇ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੁੰਦੀ ਹੈ, ਕਦੇ ਵੀ ਸਾਡਾ ਕੋਈ ਬਲਾਈਂਡ ਖਰਾਬ ਹੁੰਦਾ ਜਾਂ ਕੀ ਗੱਲਬਾਤ ਆ, ਅਸੀਂ ਵਨ ਕਾਲ ਅਵੇ ਹੁੰਦੇ ਆ ਤੇ ਸਰਵਿਸ ਸਾਡੀ ਬਹੁਤ ਵਧੀਆ ਟਰਾਈ ਕਰਦੇ ਆਪਣੀ।
ਵਾਹ ਜੀ ਵਾਹ। ਸੋ ਦੇਖੋ ਜੀ, ਦੁਨੀਆ ਦੇ ਵਿੱਚ ਕਿਤੇ ਵੀ ਤੁਸੀਂ ਬੈਠੇ ਹੋ, ਆਪਣੇ ਬਲਾਈਂਡਸ ਨੂੰ ਉੱਪਰ ਥੱਲੇ ਕਰ ਸਕਦੇ ਹੋ। ਇਹ ਬੜੀ ਕਮਾਲ ਦੀ ਗੱਲ ਹੈ। ਔਰ ਅਲੈਕਸਾ ਨੂੰ ਕਹਿ ਕੇ, ਪਹਿਲਾਂ ਤਾਂ ਇਹ ਹੁੰਦਾ ਸੀ ਕਿ ਚਲੋ ਤੁਸੀਂ ਰਿਮੋਟ ਦੇ ਨਾਲ ਉੱਪਰ ਥੱਲੇ ਕਰ ਲਿਆ, ਬੰਦ ਕਰ ਲਿਆ, ਉਹ ਓਪਨ ਕਰ ਲਿਆ, ਪਰ ਹੁਣ ਤੁਹਾਨੂੰ ਹੱਥ ਵੀ ਲਾਉਣ ਦੀ ਲੋੜ ਨਹੀਂ। ਤੁਸੀਂ ਸਿਰਫ ਅਲੈਕਸਾ ਨੂੰ ਕਹਿਣਾ, ਉਹਨੇ ਆਪੇ ਕਰ ਦੇਣਾ ਜੀ ਤੁਹਾਡਾ ਕੰਮ। ਸੋ ਮੈਨੂੰ ਲੱਗਦਾ ਹੈ ਕਿ ਟੈਕਨੋਲੋਜੀ ਦੇ ਨਾਲ ਅਪਗ੍ਰੇਡ ਕਰਦਿਆਂ ਹੋਇਆਂ ਤੁਹਾਡੇ ਤੱਕ ਜਿਹੜਾ ਇਹਨਾਂ ਨੇ ਸਰਵਿਸ ਜਿਹੜੀ ਹੈ ਇਹ ਬਹੁਤ ਵਧੀਆ ਕਰ ਦਿੱਤੀ ਹੈ ਜੀ। ਸੋ ਤੁਸੀਂ ਇੱਥੇ ਆ ਕੇ ਜ਼ਰੂਰ ਆਪਸ਼ਨਸ ਜਿਹੜੀਆਂ ਨੇ ਆਪਣੀਆਂ ਦੇਖ ਸਕਦੇ ਹੋ। Thank you so much ਭਾਜੀ, ਸਾਡੇ ਨਾਲ ਗੱਲਬਾਤ ਕਰਨ ਲਈ।
And Debbie would like to say something.
ਇਹਨਾਂ ਦੇ ਕਸਟਮਰ ਸਰਵਿਸ ਨੂੰ ਸਾਂਭਣ ਵਾਲੇ ਡੈਬੀ ਜੀ ਵੀ ਸਾਡੇ ਨਾਲ ਨੇ। Debbie, you can please join us here. First of all, thank you so much for welcoming us here.
Thank you very much for taking the time today and introducing us to your audience as well. We truly appreciate the opportunity.
Thank you. Debbie, what would you like to say to all our viewers today?
We would like to say thank you very much for the support going forward in 2025. We're inviting absolutely everybody to come down and see our new showroom. We've been here for a couple of months right now, and we're easy to find. So we really appreciate the time that customers will take when they come to the showroom to see everything that they're going to be purchasing. And then they can appreciate their purchase even more when they can touch the mechanisms and see the fabric choices. It's very important that they can make a nice visit here, and we make it very personal.
That's great. Thank you so much, Debbie, for talking to us. Thank you.
Kindly. Appreciate that.
Thank you. Thank you, Sandhu Sahib, once again.
Thank you, thank you Shavi ji, thank you.
Thank you ਜੀ ਤੁਹਾਡੇ ਸਾਰਿਆਂ ਦਾ ਜੋ ਪ੍ਰੋਗਰਾਮ ਰਾਹੀਂ ਸਾਡੇ ਨਾਲ ਜੁੜੇ। Alpine Blinds and More team ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਅੱਜ ਟਾਈਮ ਕੱਢ ਕੇ ਸਾਨੂੰ ਵੀ ਇੱਥੇ ਸੱਦਿਆ ਔਰ ਇੱਕ ਮੌਕਾ ਦਿੱਤਾ ਸਾਡੀ ਆਡੀਅੰਸ ਨਾਲ ਜੁੜਨ ਲਈ। ਮੈਂ ਇਹ ਕਹਿਣਾ ਕਿ ਜਿਸ ਚੀਜ਼ ਨਾਲ ਮੈਂ ਸ਼ੁਰੂਆਤ ਕੀਤੀ ਸੀ ਪ੍ਰੋਗਰਾਮ, ਕਿ ਹਾਰਟ ਜਿਹੜਾ ਹੁੰਦਾ ਜੀ, ਦਿਲ ਜਿਹੜਾ ਹੁੰਦਾ ਹੈ ਤੁਹਾਡੇ ਘਰ ਦਾ, ਜਿਹੜੀਆਂ ਪਹਿਲੀ ਜਿਹੜੀ ਪਰਚੇਜ਼ ਹੁੰਦੀ ਹੈ, ਜੋ ਤੁਹਾਡੇ ਦਿਮਾਗ ਦੇ ਵਿੱਚ ਪਹਿਲੀ ਚੀਜ਼ ਆਉਂਦੀ ਹੈ ਕਿ ਬਲਾਈਂਡ ਕਿਹਦੇ ਕੋਲ ਲਵਾਈਏ, ਅਸੀਂ ਤੁਹਾਨੂੰ ਦੱਸ ਦਿੱਤਾ ਜੀ, ਐਲਪਾਈਨ ਬਲਾਈਂਡਸ ਐਂਡ ਮੋਰ ਕੋਲ ਤੁਸੀਂ ਆਓ। ਡਿਸਕਾਊਂਟ ਦੀ ਚਿੰਤਾ ਨਾ ਕਰੋ, ਡਿਸਕਾਊਂਟ ਜਿੰਨਾ ਹੋ ਸਕੇਗਾ ਉਹ ਇਹ ਕਰਨਗੇ, ਪਰ ਅਗੇਨ ਜਿਹੜੀ ਕੁਆਲਿਟੀ ਹੈ ਉਹ ਬਹੁਤ ਹੀ ਵਧੀਆ ਹੈ ਜੀ। ਸੋ ਸਾਡੇ ਟਰਸਟ ਤੇ, ਔਰ ਇੱਕ ਹੋਰ ਚੀਜ਼ ਮੈਂ ਐਡ ਔਨ ਕਰ ਦਵਾਂ ਐਂਡ ਦੇ ਵਿੱਚ, ਮੇਰੇ ਘਰ 'ਚ ਵੀ ਜਾਂ ਆਫਿਸ ਦੇ ਵਿੱਚ ਵੀ ਐਲਪਾਈਨ ਬਲਾਈਂਡਸ ਵਾਲਿਆਂ ਦੇ ਹੀ Blinds ਨੇ ਜੀ। ਸੋ ਸਾਡੇ ਨਾਲ ਵੀ ਇਹ ਜੁੜੇ ਹੋਏ ਨੇ ਪਹਿਲੇ ਦਿਨ ਤੋਂ। ਸੋ ਤੁਸੀਂ ਵੀ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਸਕਦੇ ਹੋ। ਆਪਣਾ ਜਿਹੜਾ ਪਹਿਲਾ ਘਰ ਹੈ, ਪਹਿਲੇ ਘਰ ਤੇ ਵੀ ਇਹ ਸਪੈਸ਼ਲ ਹੋਰ ਡਿਸਕਾਊਂਟ ਕਰਕੇ ਦੇਣਗੇ ਜੀ। ਤੇ ਜੇ ਤੁਸੀਂ ਫਸਟ ਹੋਮ ਓਨਰ ਹੋ, ਸੋ ਤੁਸੀਂ ਇੱਥੇ ਆਓ ਔਰ ਆਪਣੇ ਸੁਪਨਿਆਂ ਦਾ ਘਰ ਨੂੰ ਹੋਰ ਵਧੀਆ ਤਰੀਕੇ ਨਾਲ ਸਜਾ ਸਕਦੇ ਹੋ। ਅਗਲੇ ਪ੍ਰੋਗਰਾਮ ਦੇ ਵਿੱਚ ਫੇਰ ਹਾਜ਼ਰ ਹੋਵਾਂਗੇ ਐਲਪਾਈਨ ਬਲਾਈਂਡਸ ਐਂਡ ਮੋਰ ਤੇ, ਫੇਰ ਅਸੀਂ ਪਹੁੰਚਾਂਗੇ ਔਰ ਤੁਹਾਨੂੰ ਹੋਰ ਬੇਸ਼ੁਮਾਰ ਜਿਹੜੀ ਇਹਨਾਂ ਦੀ ਵੈਰਾਈਟੀ ਹੈ ਦਿਖਾਵਾਂਗੇ। ਅੱਜ ਇੰਟਰੋਡਕਸ਼ਨ ਕਰ ਦਿੱਤੀ ਹੈ ਜੀ, ਅਗਲੀ ਵਾਰ ਤੁਹਾਨੂੰ ਪੂਰਾ ਟੂਰ ਕਰਕੇ ਵੀ ਦਿਖਾਵਾਂਗੇ, ਹਰ ਬਲਾਈਂਡ ਦੀ ਜਿਹੜੀ ਇੱਕ ਵੈਰਾਈਟੀ ਹੈ ਉਹਦੇ ਨਾਲ ਵਾਕਫ ਵੀ ਕਰਾਵਾਂਗੇ। ਘਰ ਬੈਠੇ ਤੁਹਾਡੀ ਜਿਹੜੀ ਪਰਚੇਜ਼ ਹੈ ਉਹ ਕਰਵਾ ਸਕਦੇ ਹਾਂ। ਦੇਖਦੇ ਰਹੋ ਜੀ BTV Broadcasting. Always be positive, be yourself.